ਹੈਲੋ, ਸਤਿ ਸ਼੍ਰੀ ਅਕਾਲ, ਮੈਂ ਸੁਖਪ੍ਰੀਤ ਕੌਰ ਤੇ ਤੁਸੀਂ ਦੇਖ ਰਹੇ ਹੋ Filmi Junction. ਸੋਸ਼ਲ ਮੀਡੀਆ ਇੱਕ ਅਜਿਹਾ ਪਲੇਟਫਾਰਮ ਹੈ ਜਿਸ ਨੇ ਕਿ ਬਹੁਤ ਸਾਰੇ ਲੋਕਾਂ ਨੂੰ ਬੁਲੰਦੀਆਂ ਤੇ ਪਹੁੰਚਾ ਦਿੱਤਾ ਹੈ। ਸੋਸ਼ਲ ਮੀਡੀਆ ਤੇ ਬਹੁਤ ਸਾਰੇ ਲੋਕ ਆਪਣਾ Talent ਦਿਖਾਉਣ ਦੇ ਲਈ ਇਸ ਤੇ ਪਲੇਟਫਾਰਮ ਦੀ ਵਰਤੋਂ ਕਰਦੇ ਨੇ ਤੇ ਬਹੁਤ ਸਾਰੇ ਲੋਕ ਇਹਨਾਂ ਲੋਕਾਂ ਦੀਆਂ ਵੀਡੀਓਜ਼ ਨੂੰ ਪਸੰਦ ਕਰਦੇ ਨੇ ਤੇ ਉਹਨਾਂ ਨੂੰ ਸ਼ੇਅਰ ਵੀ ਕਰਦੇ ਨੇ। ਅਜਿਹਾ ਹੀ ਇੱਕ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ ਕਿ ਜਿਸ ਵਿੱਚ ਇੱਕ ਬੱਚਾ Michael Jackson ਵਾਂਗ Dance ਕਰਦਾ ਦਿਖਾਈ ਦੇ ਰਿਹਾ ਹੈ। ਸਾਡੇ ਦੇਸ਼ 'ਚ ਟੈਲੈਂਟਡ ਲੋਕਾਂ ਦੀ ਕੋਈ ਕਮੀ ਨਹੀਂ ਹੈ। ਅੱਜ ਕੱਲ੍ਹ ਲੋਕ ਵੀ ਆਪਣੇ ਹੁਨਰ ਨਾਲ ਲੋਕਾਂ ਨੂੰ ਹੈਰਾਨ ਕਰ ਦਿੰਦੇ ਨੇ। ਛੋਟੀ ਉਮਰ 'ਚ ਕੁਝ ਆਪਣੀ ਗਾਇਕੀ ਤੇ ਕੁਝ ਆਪਣੀ ਡਾਂਸਿੰਗ ਸਕਿੱਲ ਨਾਲ ਇੰਟਰਨੈਟ ਤੇ ਸਿਤਾਰੇ ਬਣ ਜਾਂਦੇ ਨੇ। ਹੁਣ ਇਸ ਬੱਚੇ ਨੂੰ ਦੇਖੋ, ਜਿੱਥੇ ਉਹ ਸੜਕ ਤੇ ਬ੍ਰੇਕ ਡਾਂਸ ਕਰ ਰਿਹਾ ਹੈ ਤੇ ਉਸ ਦੇ ਡਾਂਸ ਮੂਵ ਵੀ Michael Jackson ਤੋਂ ਘੱਟ ਨਹੀਂ ਨੇ। ਹੈਰਾਨੀ ਦੀ ਗੱਲ ਹੈ ਕਿ ਲੌਕਿੰਗ, ਪੋਪਿੰਗ ਦੇ ਨਾਲ ਨਾਲ ਇਹ ਬੱਚਾ ਮੂਨ ਵਾਕ ਵੀ ਆਸਾਨੀ ਨਾਲ ਕਰ ਰਿਹਾ ਹੈ। ਵਾਇਰਲ ਹੋ ਰਹੀ ਇਸ ਵੀਡੀਓ 'ਚ ਨਜ਼ਰ ਆ ਰਿਹਾ ਹੈ ਕਿ ਬੱਚਾ ਝਾਰਖੰਡ ਦੇ ਇੱਕ ਪਿੰਡ ਦਾ ਹੈ। ਵੀਡੀਓ 'ਚ ਬੱਚਾ Dance ਕਰਦਾ ਦਿਖਾਈ ਦੇ ਰਿਹਾ ਹੈ, ਜਿਸ ਨੂੰ ਦੇਖ ਕੇ ਪ੍ਰੋਫੈਸ਼ਨਲ ਡਾਂਸਰ ਵੀ ਹੈਰਾਨ ਰਹਿ ਜਾਣਗੇ। ਜੇਕਰ ਸਹੀ ਅਰਥਾਂ 'ਚ ਦੇਖਿਆ ਜਾਵੇ ਤਾਂ ਇਸ ਬੱਚੇ ਦੇ ਹੁਨਰ ਤੇ ਬੈਲੈਂਸ ਦਾ ਅਜਿਹਾ ਅਨੋਖਾ ਸੁਮੇਲ ਦਿਖਾਇਆ ਹੈ ਕਿ ਫੈਨਸ ਵੀ ਦੰਗ ਰਹਿ ਗਏ ਨੇ। ਜੇਕਰ ਸਹੀ ਅਰਥਾਂ 'ਚ ਦੇਖਿਆ ਜਾਵੇ ਤਾਂ ਇਸ ਬੱਚੇ ਨੇ ਜੇਕਰ ਸਹੀ ਅਰਥਾਂ 'ਚ ਦੇਖਿਆ ਜਾਵੇ ਤਾਂ ਇਸ ਬੱਚੇ ਦੇ Talent ਤੇ ਬੈਲੈਂਸ ਦਾ ਅਜਿਹਾ ਅਨੋਖਾ ਸੁਮੇਲ ਹੈ ਕਿ ਦਰਸ਼ਕ ਵੀ ਦੰਗ ਰਹਿ ਗਏ ਨੇ। ਇਸ ਵੀਡੀਓ ਨੂੰ ਐਕਸ ਯਾਨੀ ਕਿ ਟਵਿੱਟਰ ਤੇ ਵਿਕਾਸ ਨਾਂ ਦੇ ਅਕਾਊਂਟ ਦੁਆਰਾ ਸ਼ੇਅਰ ਕੀਤਾ ਗਿਆ ਹੈ। ਇਸ ਵੀਡੀਓ ਤੇ ਇੱਕ ਯੂਜ਼ਰ ਨੇ ਲਿਖਿਆ, ਭਰਾ, ਇਸ ਬੱਚੇ ਦਾ ਕਮਾਲ ਦਾ ਹੁਨਰ ਹੈ ਤੇ ਪਰ ਇਸ ਤਰ੍ਹਾਂ ਸੜਕਾਂ ਤੇ Dance ਕਰਨਾ ਠੀਕ ਨਹੀਂ ਹੈ। ਜਦਕਿ ਦੂਜੇ ਨੇ ਲਿਖਿਆ ਕਿ Talent ਸੜਕਾਂ ਤੇ ਤਮਾਸ਼ਾ ਕਰਦਾ ਹੈ ਤੇ ਕਿਸਮਤ ਮਹਿਲਾਂ 'ਚ ਰਾਜ ਕਰਦੀ ਹੈ। ਬਈ ਬਾਕੀ ਮੰਨਣ ਵਾਲੀ ਗੱਲ ਹੈ ਕਿ ਇਸ ਬੱਚੇ ਨੇ Michael Jackson ਦੇ ਵਾਂਗ Dance ਕੀਤਾ। ਹੋਰ ਨਵੀਆਂ ਅਪਡੇਟਸ ਦੇ ਲਈ ਤੁਸੀਂ ਦੇਖਦੇ ਰਹੋ Filmi Junction. ਹੈਲੋ, ਸਤਿ ਸ਼੍ਰੀ ਅਕਾਲ, ਮੈਂ ਸੁਖਪ੍ਰੀਤ ਕੌਰ ਤੇ ਤੁਸੀਂ ਦੇਖ ਰਹੇ ਹੋ Filmi Junction. ਸੋਸ਼ਲ ਮੀਡੀਆ ਇੱਕ ਅਜਿਹਾ ਪਲੇਟਫਾਰਮ ਹੈ ਜਿਸ ਨੇ ਕਿ ਬਹੁਤ ਸਾਰੇ ਲੋਕਾਂ ਨੂੰ ਬੁਲੰਦੀਆਂ ਤੇ ਪਹੁੰਚਾ ਦਿੱਤਾ ਹੈ। ਸੋਸ਼ਲ ਮੀਡੀਆ ਤੇ ਬਹੁਤ ਸਾਰੇ ਲੋਕ ਆਪਣਾ Talent ਦਿਖਾਉਣ ਦੇ ਲਈ ਇਸ ਤੇ ਪਲੇਟਫਾਰਮ ਦੀ ਵਰਤੋਂ ਕਰਦੇ ਨੇ ਤੇ ਬਹੁਤ ਸਾਰੇ ਲੋਕ ਇਹਨਾਂ ਲੋਕਾਂ ਦੀਆਂ ਵੀਡੀਓਜ਼ ਨੂੰ ਪਸੰਦ ਕਰਦੇ ਨੇ ਤੇ ਉਹਨਾਂ ਨੂੰ ਸ਼ੇਅਰ ਵੀ ਕਰਦੇ ਨੇ। ਅਜਿਹਾ ਹੀ ਇੱਕ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ ਕਿ ਜਿਸ ਵਿੱਚ ਇੱਕ ਬੱਚਾ Michael Jackson ਵਾਂਗ Dance ਕਰਦਾ ਦਿਖਾਈ ਦੇ ਰਿਹਾ ਹੈ। ਸਾਡੇ ਦੇਸ਼ 'ਚ ਟੈਲੈਂਟਡ ਲੋਕਾਂ ਦੀ ਕੋਈ ਕਮੀ ਨਹੀਂ ਹੈ।
ਅੱਜ ਕੱਲ੍ਹ ਲੋਕ ਵੀ ਆਪਣੇ ਹੁਨਰ ਨਾਲ ਲੋਕਾਂ ਨੂੰ ਹੈਰਾਨ ਕਰ ਦਿੰਦੇ ਨੇ। ਛੋਟੀ ਉਮਰ 'ਚ ਕੁਝ ਆਪਣੀ ਗਾਇਕੀ ਤੇ ਕੁਝ ਆਪਣੀ ਡਾਂਸਿੰਗ ਸਕਿੱਲ ਨਾਲ ਇੰਟਰਨੈਟ ਤੇ ਸਿਤਾਰੇ ਬਣ ਜਾਂਦੇ ਨੇ। ਹੁਣ ਇਸ ਬੱਚੇ ਨੂੰ ਦੇਖੋ, ਜਿੱਥੇ ਉਹ ਸੜਕ ਤੇ ਬ੍ਰੇਕ ਡਾਂਸ ਕਰ ਰਿਹਾ ਹੈ ਤੇ ਉਸ ਦੇ ਡਾਂਸ ਮੂਵ ਵੀ Michael Jackson ਤੋਂ ਘੱਟ ਨਹੀਂ ਨੇ। ਹੈਰਾਨੀ ਦੀ ਗੱਲ ਹੈ ਕਿ ਲੌਕਿੰਗ, ਪੋਪਿੰਗ ਦੇ ਨਾਲ ਨਾਲ ਇਹ ਬੱਚਾ ਮੂਨ ਵਾਕ ਵੀ ਆਸਾਨੀ ਨਾਲ ਕਰ ਰਿਹਾ ਹੈ। ਵਾਇਰਲ ਹੋ ਰਹੀ ਇਸ ਵੀਡੀਓ 'ਚ ਨਜ਼ਰ ਆ ਰਿਹਾ ਹੈ ਕਿ ਬੱਚਾ ਝਾਰਖੰਡ ਦੇ ਇੱਕ ਪਿੰਡ ਦਾ ਹੈ। ਵੀਡੀਓ 'ਚ ਬੱਚਾ ਡਾਂਸ ਕਰਦਾ ਦਿਖਾਈ ਦੇ ਰਿਹਾ ਹੈ, ਜਿਸ ਨੂੰ ਦੇਖ ਕੇ ਪ੍ਰੋਫੈਸ਼ਨਲ ਡਾਂਸਰ ਵੀ ਹੈਰਾਨ ਰਹਿ ਜਾਣਗੇ। ਜੇਕਰ ਸਹੀ ਅਰਥਾਂ 'ਚ ਦੇਖਿਆ ਜਾਵੇ ਤਾਂ ਇਸ ਬੱਚੇ ਦੇ ਹੁਨਰ ਤੇ ਬੈਲੈਂਸ ਦਾ ਅਜਿਹਾ ਅਨੋਖਾ ਸੁਮੇਲ ਦਿਖਾਇਆ ਹੈ ਕਿ ਫੈਨਸ ਵੀ ਦੰਗ ਰਹਿ ਗਏ ਨੇ। ਜੇਕਰ ਸਹੀ ਅਰਥਾਂ 'ਚ ਦੇਖਿਆ ਜਾਵੇ ਤਾਂ ਇਸ ਬੱਚੇ ਨੇ ਜੇਕਰ ਸਹੀ ਅਰਥਾਂ 'ਚ ਦੇਖਿਆ ਜਾਵੇ ਤਾਂ ਇਸ ਬੱਚੇ ਦੇ Talent ਤੇ ਬੈਲੈਂਸ ਦਾ ਅਜਿਹਾ ਅਨੋਖਾ ਸੁਮੇਲ ਹੈ ਕਿ ਦਰਸ਼ਕ ਵੀ ਦੰਗ ਰਹਿ ਗਏ ਨੇ। ਇਸ ਵੀਡੀਓ ਨੂੰ ਐਕਸ ਯਾਨੀ ਕਿ ਟਵਿੱਟਰ ਤੇ ਵਿਕਾਸ ਨਾਂ ਦੇ ਅਕਾਊਂਟ ਦੁਆਰਾ ਸ਼ੇਅਰ ਕੀਤਾ ਗਿਆ ਹੈ। ਇਸ ਵੀਡੀਓ ਤੇ ਇੱਕ ਯੂਜ਼ਰ ਨੇ ਲਿਖਿਆ, ਭਰਾ, ਇਸ ਬੱਚੇ ਦਾ ਕਮਾਲ ਦਾ ਹੁਨਰ ਹੈ ਤੇ ਪਰ ਇਸ ਤਰ੍ਹਾਂ ਸੜਕਾਂ ਤੇ ਡਾਂਸ ਕਰਨਾ ਠੀਕ ਨਹੀਂ ਹੈ। ਜਦਕਿ ਦੂਜੇ ਨੇ ਲਿਖਿਆ ਕਿ Talent ਸੜਕਾਂ ਤੇ ਤਮਾਸ਼ਾ ਕਰਦਾ ਹੈ ਤੇ ਕਿਸਮਤ ਮਹਿਲਾਂ 'ਚ ਰਾਜ ਕਰਦੀ ਹੈ। ਬਈ ਬਾਕੀ ਮੰਨਣ ਵਾਲੀ ਗੱਲ ਹੈ ਕਿ ਇਸ ਬੱਚੇ ਨੇ Michael Jackson ਦੇ ਵਾਂਗ ਡਾਂਸ ਕੀਤਾ। ਹੋਰ ਨਵੀਆਂ ਅਪਡੇਟਸ ਦੇ ਲਈ ਤੁਸੀਂ ਦੇਖਦੇ ਰਹੋ Filmi Junction.